ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ, ਠੀਕ ਹੈ ਜੀ, ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਠੀਕ ਹੈ ਨਾ। ਹਾਂ, ਉਹ ਨੰਬਰ ਬਾਈ ਦਾ ਲਾ ਲਿਆ ਕਰੋ, ਠੀਕ ਹੈ ਨਾ। ਕਈ ਵਾਰ ਭਰਾ ਮੈਨੂੰ ਲਾ ਲੈਂਦੇ ਆ, ਕਹਿ ਜਾਂਦੇ ਆ ਕਿ ਬਾਈ ਬੱਸੀਆਂ ਵਾਲਾ ਬੋਲਦਾ, ਠੀਕ ਹੈ ਨਾ। ਇਸ ਕਰਕੇ ਆਪਾਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜਾ ਬਾਈ ਦਾ ਨੰਬਰ ਲਾਵਾਂਗੇ ਆਪਾਂ, ਉਹ ਲਾਵਾਂਗੇ ਸਕਰੀਨ ਦੇ ਉੱਪਰ ਜੀ, ਠੀਕ ਹੈ ਜੀ। ਤੇ ਜੇ ਕਿਸੇ ਭਰਾ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਸਕਰੀਨ ਤੇ ਵੀ ਚੱਲਦਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਠੀਕ ਆ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਦੋ ਬੱਸੀਆਂ ਵਿਕਾਊ ਆ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਭਗਵੰਤ ਸਿੰਘ ਜੀ।
ਪਿੰਡ?
ਪਿੰਡ ਰਾਮੋ ਵਾਲਾ ਹਰਚੋਕਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਜਿਹੜੀ ਬਾਈ ਪਹਿਲਾਂ ਆਪਾਂ ਵੀਡੀਓ ਬਣਾਈ ਸੀ ਉਹ ਪਸ਼ੂ ਨਾਲ ਦੀ ਨਾਲ ਵੇਚੇ ਆਪਣੇ?
ਹਾਂ ਬਾਈ, ਨਾਲ ਹਜੇ ਤਾਈਂ ਬਾਈ ਫੋਨ ਆਈ ਜਾਂਦੇ ਮੈਨੂੰ।
ਠੀਕ ਹੈ ਜੀ।
ਹਾਂ, ਵਧੀਆ ਪੈ ਗਈ ਬਾਈ, ਇਹ ਐਵੇਂ ਕਹਿਣ ਨੂੰ ਕੋਈ ਮਰਜ਼ੀ ਕਹੀ ਚੱਲ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਪਹਿਲੀ ਵੱਡੀ ਬੱਸੀ ਦੀ।
ਇਹ ਵੱਛੀ ਬਾਈ ਦੰਦੋਂ ਖੀਰੀ ਆ।
ਹਾਂਜੀ।
ਤੇ ਇਹ ਇੱਕ ਘਰੋਂ ਹੀ ਲਿਆ ਦੋ ਜੋੜਾ, ਤੇ ਸੀ ਤਾਂ ਇਹ ਖੁੱਲੀਆਂ ਫਿਰਦੀਆਂ।
ਹਾਂਜੀ।
ਤੇ ਪਰ ਇਹਨਾਂ ਦੀ ਦੇਖਭਾਲ ਨਹੀਂ ਸੀ ਹੁੰਦੀ।
ਠੀਕ ਆ।
ਹਾਂਜੀ, ਤੇ ਇਸੇ ਕਰਕੇ ਨਾ ਥੋੜੀਆਂ ਲਿੱਸੀਆਂ ਜ਼ਰੂਰ ਆ, ਤੇ ਵੱਛੀ ਚੰਗੀ ਬਹੁਤ ਆ ਆਹ।
ਠੀਕ ਹੈ। ਠੀਕ ਆ।
ਹਾਂਜੀ ਹਾਂ।
ਜੇ ਪਹਿਲੀ ਦਾ ਰੇਟ ਦੱਸ ਦਿਓ ਜੀ ਆਪਣੀ ਦਾ, ਉਰਲੀ ਦਾ।
ਪਹਿਲੀ ਰੇਟ ਆਪਾਂ ਇਹ ਬਾਈ ਦੇ ਦਿਆਂਗੇ, ਆਪਾਂ 15,000 ਚੋਂ ਯਾਨੀ 100 ਰੁਪਈਆ ਛੋੜ ਕਰਾਂਗੇ।
ਹਾਂਜੀ।
ਹਾਂਜੀ।
ਬਸ 100 ਰੁਪਏ ਹੀ ਛੋੜ ਕਰਨੀ।
ਹਾਂ, 100 ਰੁਪਈਆ ਛੋੜ ਕਰਨੀ। ਵੱਛੀ ਚੰਗੀ ਬਥੇਰੀ, ਥਣ ਥੁਣ ਬਹੁਤ ਚੰਗਾ ਲੱਗਾ।
ਕਿੰਨੇ ਟਾਈਮ ਦੀ ਉਮਰ ਦੱਸਿਆ ਸੀ ਇਹਦੀ?
ਇਹਦੀ ਉਮਰ ਹੋਊਗੀ ਬਾਈ ਜੀ ਹਜੇ ਸਾਲੋਂ ਛੋਟ ਕੋਈ ਆ।
ਸਾਲੋਂ ਛੋਟੀ ਆ, ਦੋ ਦੰਦੀ ਆ।
ਹਾਂ ਹਾਂ।
ਠੀਕ ਹੈ ਜੀ। ਲੋ ਭਰਾ ਪਹਿਲਾਂ ਥਣ ਦਿਖਾ ਦਈਏ ਆਪਾਂ ਤੁਹਾਨੂੰ। ਮਾੜਾ ਕਰਿਓ ਮਾੜਾ ਜਿਹਾ।
ਮਾੜਾ ਫੜਨੇ ਉਹ ਡਰਦੀਆਂ ਥੋੜੀਆਂ ਆਈਆਂ।
ਬਸ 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 ਬਸ, ਠੀਕ ਹੈ ਜੀ, ਦੇਖ ਕੇ ਕੋਈ ਫੋੜ ਨਹੀਂ ਕੋਈ ਸਾਗ ਨਹੀਂ।
ਵੇਖੋ ਬਾਈ, ਥਣ ਤਾਂ ਬਹੁਤ ਸੋਹਣੇ ਆ। ਬਾਕੀ ਉਹ ਵੀ ਪੱਧਰ ਆ, ਵੱਛੀ ਸੁਨੱਖੀ ਬਹੁਤ ਆ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ।
ਹਾਂਜੀ।
ਠੀਕ ਹੈ ਜੀ। ਬਾਈ ਕਹਿੰਦਾ 100 ਰੁਪਏ ਕਰਨੀ ਆ, ਵੱਧ ਕਰਦਾ ਨਹੀਂ। ਬਾਈ ਦਾ ਰੇਟ ਵੀ ਬਿਲਕੁਲ ਜਾਇਜ਼ ਹੀ ਹੁੰਦਾ ਜੀ। ਤੋਰ ਦੋ ਭਰਾ ਮਾੜਾ ਜਿਹਾ, ਕਿਉਂਕਿ ਖੁੱਲੀਆਂ ਆਈਆਂ ਨਾ ਤਾਂ ਕਰਕੇ ਬਾਈ ਕਹਿੰਦਾ ਥੋੜ੍ਹੀ ਜਿਹੀ ਭੱਜਦੀਆਂ।
ਆਹ ਖੁੱਲੀਆਂ ਸੀਗੀਆਂ ਉੱਥੇ, ਇਹ ਡਰਦੀਆਂ।
ਹਾਂਜੀ ਹਾਂਜੀ। ਇਧਰ ਹੀ ਤੋਰ ਕੇ ਮਾੜਾ ਗੇੜਾ ਦਵਾ ਦੂੰ ਮੈਂ ਪਿੱਛੇ ਘੱਟ।
ਕੋਈ ਨੀ, ਕੋਈ ਨੀ।
ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਿਆ ਭਰਾ, ਮੋੜ ਲਿਆ।
ਆ ਜਾ।
ਕੋਈ ਆਪਣਾ ਜ਼ੂਮ ਨਹੀਂ ਕਰਾਉਂਦਾ। ਜਿਹੋ ਜਿਹਾ ਬਾਈ ਕੱਦ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜਿਹੀ ਕੱਦ ਤੁਹਾਨੂੰ ਇੱਥੇ ਆ ਕੇ ਦਿਖੂਗਾ। ਠੀਕ ਹੈ ਜੀ। ਨਾਰਮਲ ਵੀਡੀਓ ਬਣਾਈ ਹੁੰਦੀ ਹੈ ਕਿਉਂਕਿ ਅਗਲੇ ਦਾ ਗੇੜਾ ਨਾ ਲੱਗੇ, ਬਾਈ ਦੂਰੋਂ ਚੱਲ ਕੇ ਆਉਂਦਾ ਕੀ ਅਗਲਾ ਹਨਾ, ਤੇ ਦਿੱਕਤ ਪੈ ਜਾਂਦੀ ਬਹੁਤ ਜ਼ਿਆਦਾ, ਠੀਕ ਹੈ ਨਾ। ਬਾਕੀ ਬਾਈ ਤੋਂ ਵੀਡੀਓ ਵੀ ਮੰਗਾ ਸਕਦੇ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਬਾਈ ਹੈਗੀ ਆ ਇਹ, ਉਮਰ ਤਾਂ ਇਹਦੀ ਹੈਗੀ ਆ ਜਾਣੀ 7-8 ਮਹੀਨਿਆਂ ਦੀ ਕੋਈ।
ਓਕੇ।
ਊਂ ਜਾਣੀ ਲਿੱਸੀ ਆ ਜ਼ਰੂਰ ਥੋੜੀ ਜਿਹੀ, ਵੱਛੀ ਦਾ ਰੰਗ ਪ੍ਰਿੰਟ ਤੇ ਜਾਤ ਬਾਤ ਪੂਰੀ ਆ।
ਠੀਕ ਆ, ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ ਜਮਾ
ਹਾਂਜੀ ਹਾਂ। ਇਹ ਬਾਈ ਦੇਵਾਂਗੇ ਆਪਾਂ 13,000 ਰੁਪਈਏ ਦੀ ਬੱਚੀ।
13 ਦੀ।
ਹਾਂਜੀ ਹਾਂਜੀ।
ਐਰ ਸੈਰ ਚ ਆ ਗਈ ਹਨਾ। ਠੀਕ ਆ। ਲੋ ਭਰਾ ਪਹਿਲਾਂ ਫੇਸ ਦੇਖ ਲਓ ਚੰਗੀ ਤਰ੍ਹਾਂ ਕਰਮਾਂ ਵਾਲੀ ਦਾ, ਠੀਕ ਹੈ ਨਾ। ਤੋਰਾ ਵੀ ਤੁਹਾਨੂੰ ਦਿਖਾਉਣੇ ਆ। 13,000 ਰੁਪਈਆ ਬਾਈ ਰੇਟ ਕਹਿੰਦਾ। ਮਾੜਾ ਜਿਹਾ ਰੋਕੋਗੇ ਮੂਹਰੇ, ਮੈਂ ਥਣ ਦਿਖਾ ਦਾਂ ਜੀ।
ਕੋਈ ਨਾ ਕੋਈ ਸਿਆਣੀ ਨਹੀਂ ਕੁਛ ਕਹਿੰਦੀ।
ਲਓ ਜੀ, ਚੈੱਕ ਕਰ ਸਕਦੇ ਭਰਾ ਥਣ। ਠੀਕ ਹੈ ਜੀ, ਚਾਰ ਥਣ ਨਿਖੜਵੇਂ। ਠੀਕ ਹੈ ਜੀ, ਠੀਕ ਹੈ ਜੀ।
ਇਹ ਘੱਟ ਡਰਦੀ ਹੈ ਜੀ। ਹਾਂ,
ਤੇ ਲਓ ਭਰਾ, ਤੋਰ ਦੇ ਉਹਨੂੰ, ਪਿੱਠ ਪੁੜਾ ਕਰਮਾਂ ਵਾਲੀ ਦਾ ਸੋਹਣਾ ਤੇ ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਮੰਗਿਆ ਭਰਾ।
ਇਹ ਤਾਂ ਬਾਈ ਇੱਕ ਇੱਕ ਬੋਰੀ ਫੀਡ ਦੀ ਪੈ ਗਈ ਨਾ ਤੇ ਵੱਛੀਆਂ ਦੇ ਰੰਗ ਹੋਰ ਹੀ ਬਣ ਜਾਣੇ ਆ।
ਹਾਂਜੀ, ਠੀਕ ਹੈ ਜੀ,
ਇਹ ਤਾਂ ਹੁਣ ਬੰਦੇ ਉਹਦੇ ਕੋਲੇ ਵਿਚਾਰੇ ਕੋਲੇ ਨਹੀਂ ਸੀ ਪੈਂਦਾ ਕੁਛ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਤੇ ਲਿਆ ਭਰਾ, ਮੋੜ ਲਿਆ, ਮੋੜ ਲਿਆ। ਠੀਕ ਹੈ ਨਾ?
ਆ ਜਾ ਬਈ
ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ, ਥੋੜ੍ਹੀਆਂ ਖੁੱਲੀਆਂ ਜਿਵੇਂ ਤਾਂ ਕਰਕੇ ਡਰਦੀਆਂ।
ਬਸ,
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਹੀ ਰੱਸੇ ਪਾਏ ਇਹਨਾਂ ਦੇ। ਹਾਂਜੀ ਹਾਂ,
ਬਾਈ ਕਹਿੰਦਾ ਰੱਸੇ ਆ ਬਾਈ ਨਹੀਂ ਪਾਇਆ, ਬਾਈ ਖੁੱਲੀਆਂ ਖੁੱਲੀਆਂ ਸੀ, ਠੀਕ ਹੈ ਨਾ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਬੁੱਟਰ ਦੇ ਲਾਗੇ ਹੀ ਪਿੰਡ ਆ ਇਹ, ਛੋਟੇ ਬੁੱਟਰ ਦੇ ਨਾਲ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਵੱਧ ਜਾਣਕਾਰੀ ਬਾਈ ਤੋਂ ਹੀ ਲੈਦਾ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.